ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹੇ ਵੀ ਕੰਮ ਕਰ ਸਕਦੇ ਆ। ਇੰਨੇ ਭਰੇ ਆ ਜੀ ਜੋ ਵੀ ਹੈ।
ਕੱਪੜੇ ਦੇਖੀ ਜਾਂਦੇ ਲੱਕੜੀ ਦਾ।
ਫੋਟੋ ਖਿਚਾ ਲੈ। ਸਾਰਿਆਂ ਤੋਂ ਪਹਿਲਾਂ ਆਉਂਦਾ ਜੀ। ਅੱਜ ਬਾਰਿਸ਼ ਹੋ ਰਹੀ ਸੀ, ਥੈਲਾ ਲੈ ਕੇ ਘਰੋਂ ਆਇਆ ਵੱਡਾ, ਕਹਿੰਦਾ ਵੀ ਮੈਂ ਉੱਥੇ ਜਾਣਾ।
ਧਿਆਨ ਰੱਖਿਓ ਫਿਰ ਪਾਣੀ ਪੂਣੀ ਤੋਂ।
ਹਾਂਜੀ ਹਾਂ।
ਪਾਣੀ ਕੋਲ ਨਾ ਜਾਏਗਾ, ਚੰਗਾ।
ਕਮਰਾ ਜਾਣੀ ਕਿ ਤੇ ਪੜ੍ਹਦਾ ਵੀ ਆ, ਜਾਣੀ ਕਿ 11th ਚ ਪੜ੍ਹ ਰਿਹਾ।
ਅੱਛਾ।
ਤੇ ਹੁਣ ਜਾਣੀ ਕਿ ਛੁੱਟੀਆਂ ਸੀਗੀਆਂ, ਕਹਿੰਦਾ ਵੀ ਮੈਂ
ਨਾ ਆਇਆ ਜੀ ਮੁੰਡਾ।
ਬਹੁਤ ਕੰਮ ਕਰਦਾ, ਰੋਜ਼ ਕਰਦਾ ਹੈ। ਆ ਕੁੱਤਾ ਤੇਰੇ ਨਾਲ ਆਉਂਦਾ ਰੋਜ਼?
ਬਹੁਤ ਬਹੁਤ ਰੋਕਦੇ ਆ ਜੀ ਵੀ ਤੂੰ ਰਹਿਣ ਦੇ, ਵੀ ਕੋਈ ਚੱਕਰ ਨਹੀਂ। ਕਹਿੰਦਾ ਨਹੀਂ, ਬਟ ਮੈਂ ਜਾਣਾ ਹੀ ਜਾਣਾ।
ਕੁੱਤਾ ਤੇਰੇ ਨਾਲ ਆਉਂਦਾ ਕੁੱਤਾ? ਆੜੀ ਆ ਤੇਰਾ। ਕੀ ਨਾਮ ਹੈ ਤੇਰਾ?
ਕਰਮਜੋਤ ਸਿੰਘ ਜੀ। ਕਰਨ ਧੁੱਲੇ ਵਾਲਾ ਦਾ ਮੁੰਡਾ ਇਹ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ, ਜਿੰਨਾ ਵੀ ਕਰ ਸਕਦਾ ਹੈ, ਹੱਥਾਂ ਨਾਲ ਮਿੱਟੀ ਭਰ ਰਿਹਾ। ਤੇ ਸਾਡਾ ਇਹ ਹੈ ਵੀ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਇਹਦਾ ਦਿੱਤਾ ਜਾਵੇ। ਇਹਦੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ।
ਮੂਵੀ ਨੂੰ ਦੇਖ ਕੇ ਲੋਕ।